ਅੰਮ੍ਰਿਤਸਰ 'ਚ ਹਰ ਸਾਲ ਲੱਗਣ ਵਾਲੇ PITEX ਮੇਲੇ, ਜੋ ਕਿ ਵਪਾਰ ਮੇਲਾ ਹੈ ਔਰ ਇਸ ਵਿੱਚ ਕਈ ਮੁਲਕਾਂ ਦੇ ਵਪਾਰੀ ਸ਼ਾਮਿਲ ਹੁੰਦੇ ਨੇ, ਪਰ ਇਸ ਵਾਰ ਪਾਕਿਸਤਾਨ ਦਾ ਵਪਾਰੀ ਇਸ ਮੇਲੇ ਦੇ ਵਿੱਚ ਸ਼ਾਮਿਲ ਨਹੀਂ ਹੋ ਰਿਹਾ। ਇਸ ਵੇਲੇ ਮੈਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਇਹ ਟ੍ਰੇਡ ਫੇਅਰ ਲੱਗਦਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਮੇਲੇ ਨੂੰ ਲੈ ਕੇ ਸਾਰੀਆਂ ਤਿਆਰੀਆਂ ਜੋ ਹਨ ਉਹ ਮੁਕੰਮਲ ਕਰ ਲਈਆਂ ਗਈਆਂ ਨੇ, ਪਰ ਜੋ ਇਸ ਮੇਲੇ ਦੇ ਪ੍ਰਬੰਧਕ ਨੇ ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਵਪਾਰੀ ਇਸ ਮੇਲੇ ਦੇ ਵਿੱਚ ਇਸ ਵਾਰ ਨਹੀਂ ਸ਼ਾਮਿਲ ਹੋ ਰਹੇ ਔਰ ਕਾਰਨ ਉਹਨਾਂ ਵੱਲੋਂ ਨਹੀਂ ਦੱਸਿਆ ਜਾ ਰਿਹਾ। ਪਰ ਜੋ ਸਾਨੂੰ ਜਾਣਕਾਰੀ ਹੁਣ ਤੱਕ ਮਿਲੀ ਹੈ ਉਸ ਮੁਤਾਬਕ ਕਈ ਵਪਾਰੀਆਂ ਨੇ ਆਪਣੇ ਵੀਜ਼ੇ ਤਾਂ ਅਪਲਾਈ ਕੀਤੇ ਸਨ, ਪਰ ਉਹਨਾਂ ਨੂੰ ਵੀਜ਼ਾ ਨਾ ਮਿਲਣ ਕਰਕੇ ਉਹ ਅੰਮ੍ਰਿਤਸਰ ਦੇ ਵਿੱਚ ਲੱਗਣ ਵਾਲੇ ਇਸ ਵਪਾਰ ਮੇਲੇ 'ਚ ਨਹੀਂ ਆ ਸਕਦੇ। ਔਰ ਤੁਸੀਂ ਦੇਖ ਸਕਦੇ ਹੋ ਕਿ ਜੋ ਮੇਲੇ ਦੇ ਬਾਹਰ ਵੱਖ-ਵੱਖ ਦੇਸ਼ਾਂ ਦੇ ਜੋ ਕੌਮੀ ਝੰਡੇ ਲਗਾਏ ਗਏ ਨੇ, ਉਸ ਵਿੱਚ ਪਾਕਿਸਤਾਨ ਦਾ ਝੰਡਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ, ਜਿਸ ਤੋਂ ਸਾਫ਼ ਹੈ ਕਿ ਪਹਿਲਾਂ ਤੋਂ ਹੀ ਇਹਨਾਂ ਨੂੰ ਜਾਣਕਾਰੀ ਸੀ ਕਿ ਪਾਕਿਸਤਾਨ ਇਸ ਵਾਰ ਨਹੀਂ ਸ਼ਮੂਲੀਅਤ ਕਰ ਰਿਹਾ। ਪਰ ਅਧਿਕਾਰੀਆਂ ਦਾ ਇਹੀ ਕਹਿਣਾ ਹੈ ਕਿ ਜੋ ਵਪਾਰੀ ਜਾਂ ਫਿਰ ਪੀ ਐਚ ਡੀ ਚੈਂਬਰ ਦੇ ਨਾਲ ਜੁੜੇ ਜੋ ਲੋਕ ਨੇ, ਜਿਨ੍ਹਾਂ ਕੋਲ ਸਾਰਕ ਵੀਜ਼ੇ ਹਨ, ਉਹ ਜ਼ਰੂਰ ਇੱਥੇ ਪਹੁੰਚਣਗੇ, ਪਰ ਜੋ ਵਪਾਰੀ ਹਰ ਵਾਰ ਵੱਖ-ਵੱਖ ਤਰ੍ਹਾਂ ਦੇ ਇੱਥੇ ਸਟਾਲ ਲਗਾਉਂਦੇ ਸਨ, ਉਹ ਇਸ ਵਾਰ ਇਸ ਮੇਲੇ 'ਚ ਨਹੀਂ ਸ਼ਾਮਿਲ ਹੋ ਰਹੇ। ਔਰ ਉਸ ਦੇ ਨਾਲ ਹੀ ਜੋ ਨੋਟਬੰਦੀ ਦਾ ਅਸਰ ਪੂਰੇ ਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਸ ਦਾ ਵੀ ਇਸ ਮੇਲੇ ਤੇ ਅਸਰ ਪੈਣਾ ਸੁਭਾਵਿਕ ਹੈ। ਪਰ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਵੱਖ-ਵੱਖ ਸਟਾਲਾਂ ਤੇ ਸਵਾਈਪ ਮਸ਼ੀਨਾਂ ਤੋਂ ਇਲਾਵਾ ਜੋ ਮੋਬਾਈਲ ਐਪਲੀਕੇਸ਼ਨ ਨੇ ਔਰ ਇੰਟਰਨੈਟ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਕਿ ਤਾਂ ਕਿ ਲੋਕ ਜੋ ਸ਼ਾਪਿੰਗ ਕਰਨ ਉਹਨਾਂ ਨੂੰ ਉਸ ਦੀ ਪੇਮੈਂਟ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ।